ਸਾਰੇ ਮੁਲਾਜ਼ਮ ਸਾਥੀਆਂ ਦਾ ਤੇ ਪੈਨਸ਼ਨਰਸ ਦਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਇੱਕ ਹੋਰ ਕੋਰਟ ਦੇ ਫੈਸਲੇ ਦਾ ਜ਼ਿਕਰ ਕਰਾਂਗੇ ਇੱਥੇ, ਜਿਹੜਾ ਮੁਲਾਜ਼ਮਾਂ ਦੇ ਹੱਕ ਵਿੱਚ ਆਇਆ। COCP 1736 ਜਿਹੜਾ 2022 ਦਾ ਕੇਸ ਸੀ, ਜਿਹਦਾ 9/9/24 ਨੂੰ ਫੈਸਲਾ ਹੋ ਗਿਆ ਤੇ ਇਹਦੇ ਵਿੱਚ EARNED LEAVE ਦੇ ਸੰਬੰਧ ਵਿੱਚ ਹੁਕਮ ਜਾਰੀ ਹੋਏ ਨੇ ਤੇ ਕਰਮਚਾਰੀਆਂ ਨੂੰ EARNED LEAVE ਦਾ ਬਕਾਇਆ ਦਿੱਤਾ ਜਾਵੇ। ਹੁਣ ਅਸੀਂ ਉਹ ਜਾਣਾਂਗੇ ਕਿ EARNED LEAVE ਦਾ ਸੰਬੰਧ ਕਿਹੜੇ ਪੇ ਕਮਿਸ਼ਨ ਨਾਲ ਹੈ, 1/1/16 ਵਾਲੇ ਜਾਂ 1/1/6 ਵਾਲੇ, ਇਹ ਕਿਹਦੇ ਨਾਲ ਸੰਬੰਧ ਹੈ, ਅੱਜ ਅਸੀਂ ਜਾਣਾਂਗੇ ਇਸ ਵੀਡੀਓ ਦੇ ਵਿੱਚ। ਇਹ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਦਾ ਲੈਟਰ ਹੈ ਜਿਹੜਾ ਉਹਨਾਂ ਨੇ ਜਾਰੀ ਕੀਤਾ, ਵਿਸ਼ਾ COCP 1736 of 2022 ਔਰ ਕਰਨਵੀਰ ਸਿੰਘ ਨਾਲ ਸੰਬੰਧਿਤ ਹੈ ਇਹ ਕੇਸ। ਕਰਨਵੀਰ ਸਿੰਘ ਨੇ ਕੋਈ ਕੇਸ ਕੀਤਾ ਸੀ ਕਿ ਸਾਨੂੰ ਪੈਨਸ਼ਨਰੀ ਬੈਨੀਫਿਟ ਤੇ ਸਾਰੇ ਮਿਲ ਗਏ ਆ, ਪਰ EARNED LEAVE ਦਾ ਬਕਾਇਆ ਨਹੀਂ ਮਿਲਿਆ। ਜਿਵੇਂ ਕਿ ਫਿਰ ਉਹਨਾਂ ਨੇ ਦੂਸਰਾ ਨੰਬਰ ਤੇ ਜਿਹੜਾ ਪੈਰਾ ਪੜਾਂਗੇ ਆਪਾਂ, ਪ੍ਰਬੰਧਕੀ ਵਿਭਾਗ ਨੂੰ ਸਲਾਹ ਜਾਂਦੀ ਹੈ ਕਿ ਵਿੱਤ ਵਿਭਾਗ ਵੱਲੋਂ ਜਾਰੀ ਹਦਾਇਤਾਂ ਮਿਤੀ 10/7/24 ਅਨੁਸਾਰ ਪ੍ਰਬੰਧਕੀ ਵਿਭਾਗ ਆਪਣੇ ਪੱਧਰ ਤੇ ਕਾਰਵਾਈ ਕਰਨ ਦੀ ਖੇਚਲ ਕਰੇ। ਇਹ ਵੀ ਲਿਖਿਆ ਜਾਂਦਾ ਹੈ ਕਿ ਗ੍ਰੈਜੂਟੀ ਅਤੇ ਲੀਵ ਇਨਕੈਸ਼ਮੈਂਟ ਵਧੀ ਹੋਈ ਤਨਖਾਹ ਉੱਪਰ ਐਪਲੀਕੇਬਲ ਹੈ ਅਤੇ ਹੋਰ ਪੈਨਸ਼ਨੀ ਲਾਭ ਵੀ ਇਸੇ ਤਰਜ਼ ਤੇ ਰਿਵਾਈਜ਼ ਹੋਣਗੇ। ਉਹਨਾਂ ਦਾ ਕਹਿਣ ਦਾ ਮਤਲਬ ਹੈ ਵੀ ਜਿਹੜੀ ਪੈਨਸ਼ਨ ਰਿਵਾਈਜ਼ ਹੋਈ ਹੈ, ਜੇਕਰ ਉਸ ਤੇ ਬਾਕੀ ਸਾਰੇ ਬੈਨੀਫਿਟ ਮਿਲ ਸਕਦੇ ਹੈ ਤੇ ਗ੍ਰੈਜੂਟੀ ਤੇ ਲੀਵ ਇਨਕੈਸ਼ਮੈਂਟ ਵੀ ਉੱਤੇ ਮਿਲਣੀ ਚਾਹੀਦੀ ਹੈ, ਜਦ ਕਿ ਲੀਵ ਇਨਕੈਸ਼ਮੈਂਟ ਜਿਹੜੀ ਉਹ ਕਰਮਚਾਰੀਆਂ ਨੂੰ ਨਹੀਂ ਦਿੱਤੀ ਗਈ ਸੀ। ਪਰ ਇਹਦਾ ਸਬੰਧ ਹੁਣ 1/1/16 ਵਾਲੇ ਕੇਸ ਨਾਲ ਨਹੀਂ ਹੈ, ਕਿਉਂਕਿ 1/1/16 ਵਿੱਚ ਕਰਮਚਾਰੀਆਂ ਦੀ ਪੈਨਸ਼ਨ ਰਿਵਾਈਜ਼ ਹੋਈ ਸੀ, ਪਰ ਉਹਨਾਂ ਦੀ ਲੀਵ ਇਨਕੈਸ਼ਮੈਂਟ ਹਾਲ ਦੀ ਘੜੀ ਰੋਕ ਲਈ ਗਈ ਹੈ। ਇਹਦਾ ਸਬੰਧ 1/1/6 ਵਾਲੇ ਪੇ ਕਮਿਸ਼ਨ ਨਾਲ ਹੈ, ਜਿਹੜਾ ਮੈਂ ਤੁਹਾਨੂੰ ਦੁਬਾਰਾ ਸਮਝਾਉਣਾ। ਜਿਹੜਾ 1/1/16 ਚ ਪੇ ਕਮਿਸ਼ਨ ਲਾਗੂ ਹੋਇਆ, ਉੱਤੇ ਗ੍ਰੈਜੂਟੀ ਵਗੈਰਾ ਮਿਲ ਗਈ, ਸਭ ਕੁਝ, ਸਾਰੇ ਪੈਨਸ਼ਨਰੀ ਬੈਨੀਫਿਟ ਮਿਲ ਗਏ ਆ, ਸਿਰਫ ਕਮਾਈ ਛੁੱਟੀ ਨਹੀਂ ਮਿਲੀ। ਹੁਣ 1/1/16 ਵਾਲਾ, 1/1/6 ਵਾਲਾ ਜਿਹੜਾ ਲਾਗੂ ਹੋਇਆ ਸੀ, ਉੱਤੇ ਸਭ ਕੁਝ ਮਿਲ ਗਿਆ, ਕਮਾਈ ਛੁੱਟੀ ਵੀ ਮਿਲ ਗਈ ਹੈ, EARNED LEAVE ਵੀ ਮਿਲ ਗਈ ਹੈ, ਸੌਰੀ, ਗ੍ਰੈਜੂਟੀ ਵੀ ਮਿਲ ਗਈ, ਉਹ ਸਾਰੇ ਪੈਨਸ਼ਨਰੀ ਬੈਨੀਫਿਟ ਮਿਲ ਗਿਆ। ਬਟ ਜਿਹੜਾ ਗ੍ਰੇਡ ਪੇ 1/12/11 ਤੋਂ ਲਾਗੂ ਹੋਈ ਸੀ ਕਰਨਵੀਰ ਸਿੰਘ ਦੇ ਕੇਸ ਵਿੱਚ, ਜਦੋਂ ਸਾਰਿਆਂ ਨੂੰ 5000 ਗ੍ਰੇਡ ਪੇ ਮਿਲੀ ਸੀ, ਤੇ ਜਿਹੜੇ 1/1/2006 ਤੋਂ ਬਾਅਦ ਰਿਟਾਇਰ ਹੋਏ ਸੀ, ਉਹਨਾਂ ਨੂੰ ਵੀ ਇਹਦਾ ਫਾਇਦਾ ਮਿਲ ਗਿਆ ਸੀ। ਜਿਹੜੇ 30/11/11 ਤੱਕ ਰਿਟਾਇਰ ਹੋਏ ਸੀ, ਉਹਨਾਂ ਸਾਰਿਆਂ ਦੀ ਜਿਹੜੀ ਪੈਨਸ਼ਨ ਸੀ ਉਹ 5000 ਗ੍ਰੇਡ ਪੇ ਨਾਲ ਰਿਵਾਈਜ਼ ਹੋ ਗਈ ਸੀ, ਪਰ ਉਹਨਾਂ ਦੀ ਸਿਰਫ ਪੈਨਸ਼ਨ ਹੀ ਰਿਵਾਈਜ਼ ਹੋਈ ਸੀ, ਉਹਨਾਂ ਨੂੰ ਬਾਕੀ ਬੈਨੀਫਿਟ ਨਹੀਂ ਦਿੱਤੇ ਗਏ ਸੀ। ਇਸ ਜੱਜਮੈਂਟ ਵਿੱਚ ਔਰ ਇਸ ਪੰਜਾਬ ਸਰਕਾਰ ਦੇ ਫਾਈਨਾਂਸ ਦੇ ਲੈਟਰ ਵਿੱਚ ਇਹ ਸਪਸ਼ਟ ਹੁੰਦਾ ਹੈ ਕਿ ਜੇਕਰ ਜਿਨ੍ਹਾਂ ਕਰਮਚਾਰੀਆਂ ਨੂੰ 5000 ਗ੍ਰੇਡ ਪੇ ਨਾਲ ਪੈਨਸ਼ਨ ਰਿਵਾਈਜ਼ ਹੋ ਗਈ ਹੈ, ਉਹ ਸਾਰਾ ਕੁਝ ਪੇ ਕਮਿਸ਼ਨ ਦਾ ਹਿੱਸਾ ਹੈ। ਇਸ ਕਰਕੇ ਹਰੇਕ ਪੈਨਸ਼ਨਰਸ ਨੂੰ ਬਣਦੀ ਕਮਾਈ ਛੁੱਟੀ ਔਰ EARNED LEAVE ਦੋਨੋਂ ਜਿਹੜੀਆਂ ਉਹ ਦਿੱਤੀਆਂ ਜਾਣ, ਕਿਉਂਕਿ ਇਹ ਲੈਟਰ ਵਿੱਚ ਸਪਸ਼ਟ ਲਿਖਿਆ ਗਿਆ। ਦੇਖੋ ਜੀ, ਲਿਖਿਆ ਜਾਂਦਾ ਹੈ ਕਿ ਗ੍ਰੈਜੂਟੀ ਅਤੇ ਲੀਵ ਇਨਕੈਸ਼ਮੈਂਟ ਦੀ ਵਧੀ ਹੋਈ ਰਕਮ ਉੱਪਰ ਵੀ ਐਪਲੀਕੇਬਲ ਹੈ ਅਤੇ ਇਹ ਹੋਰ ਪੈਨਸ਼ਨੀ ਲਾਭ ਵੀ ਇਸੇ ਤਰਜ਼ ਤੇ ਹੀ ਰਿਵਾਈਜ਼ ਹੋਣਗੇ, ਯਾਨੀ ਕਿ ਇਹ ਸਾਰਾ ਕੁਝ ਉਹਨਾਂ ਨੂੰ ਮਿਲੇਗਾ। ਸੋ ਇਹ 1/1/6 ਤੋਂ 30/11/6 ਦੇ ਵਿੱਚ, 30/11/11 ਦੇ ਵਿੱਚ ਜਿਹੜੇ ਰਿਟਾਇਰ ਹੋਏ ਆ, ਉਹਨਾਂ ਕਰਮਚਾਰੀਆਂ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦੀ ਪੈਨਸ਼ਨ ਤੇ ਰਿਵਾਈਜ਼ ਹੋ ਗਈ ਸੀ, ਪਰ ਉਹਨਾਂ ਨੂੰ ਹੁਣ ਇਸ ਲੀਵ ਇਨਕੈਸ਼ਮੈਂਟ ਤੇ ਗ੍ਰੈਜੂਟੀ ਦਾ ਜਿਹੜਾ ਬਕਾਇਆ ਉਹ ਵੀ ਮਿਲੇਗਾ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਹੈ ਤਾਂ ਆਪ ਸਭ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਇੱਥੇ ਜ਼ਰੂਰ ਕਰਿਓ। ਬਾਕੀ ਆਪ ਸਭ ਦਾ ਮੇਰਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।